ਚੁੱਪ ਕਰੋ। ਇਹ ਵੀ ਦਸ ਕੁ ਮਿੰਟ ਲਾਵਾਂਗੇ ਆਪਾਂ, ਜ਼ਿਆਦਾ ਸਮਾਂ ਨਹੀਂ, ਤੁਹਾਨੂੰ ਬਹੁਤ ਚਿਰ ਹੋ ਗਿਆ, ਠੀਕ ਹੈ ਨਾ? ਤੇ ਤੁਹਾਨੂੰ ਯਾਦ ਹੋਣਾ ਚਾਹੀਦਾ ਬੇਟੇ, ਸ਼ਾਇਦ ਕਿਸੇ ਬੱਚੇ ਨੇ ਪੜ੍ਹਿਆ ਵੀ ਹੋਵੇ ਕਿਤੇ, ਅੱਜ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਹਾੜਾ ਹੈ। ਪਤਾ ਕਿਸੇ ਬੱਚੇ ਨੂੰ? ਹਾਂ, ਸ਼ਹੀਦੀ ਦਿਹਾੜਾ ਹੈ ਕਰਤਾਰ ਸਿੰਘ ਸਰਾਭੇ ਦਾ। ਜਿਹੜੇ ਲੋਕ ਦੇਸ਼ ਨੂੰ ਆਜ਼ਾਦ ਕਰਾਉਣ ਖਾਤਰ ਸ਼ਹੀਦ ਹੋਏ, ਸਾਰਿਆਂ ਨਾਲੋਂ ਛੋਟੀ ਉਮਰ ਦਾ ਸੀ ਕਰਤਾਰ ਸਿੰਘ ਸਰਾਭਾ। ਉੱਨੀ ਸਾਲ ਗਿਆਰਾਂ ਮਹੀਨਿਆਂ ਦੀ ਉਮਰ ਸੀ ਜਦ ਉਸ ਬੱਚੇ ਨੇ ਜਾਂ ਉਸ ਨੌਜਵਾਨ ਨੇ ਫਾਂਸੀ ਗਲ 'ਚ ਪਾਈ ਸੀ। ਕਾਹਦੀ ਖਾਤਰ ਭਲਾ? ਹਾਂ, ਦੇਸ਼ ਨੂੰ ਆਜ਼ਾਦ ਕਰਵਾਉਣ ਦੀ ਖਾਤਰ। ਦੇਖੋ ਬੇਟੇ, ਆ ਤੁਹਾਡੇ ਤੁਹਾਡੇ ਤੋਂ ਸਿਰਫ ਤਿੰਨ ਸਾਲ ਵੱਡਾ ਸੀਗਾ ਉਹ, ਠੀਕ ਹੈ। ਅੱਗੇ ਕਰਤਾਰ ਸਿੰਘ ਸਰਾਭੇ ਦਾ ਜਿਹੜਾ ਜਨਮ ਹੈ, ਉਹ ਅਠਾਰਾਂ ਸੌ ਛਿਆਨਵੇਂ ਚ ਹੋਇਆ ਸੀਗਾ। ਅਠਾਰਾਂ ਸੌ ਛਿਆਨਵੇਂ ਚ। ਉੱਨੀ ਸੌ ਸੱਤ ਦੇ ਵਿੱਚ ਭਗਤ ਸਿੰਘ ਦਾ ਜਨਮ ਹੋਇਆ ਸੀਗਾ। ਗਿਆਰਾਂ ਸਾਲ ਵੱਡਾ ਸੀਗਾ। ਕੌਣ ਸੀ ਵੱਡਾ ਭਲਾ? ਸਰਾਭਾ, ਠੀਕ ਹੈ। ਸੋ ਇਹਦਾ ਜਨਮ ਹੈ ਜਿਹੜਾ ਪਿੰਡ ਸਰਾਭਾ ਚ ਹੋਇਆ ਸੀ, ਲੁਧਿਆਣੇ ਦੇ ਨੇੜੇ ਪਿੰਡ ਪੈਂਦਾ ਹੈ, ਠੀਕ ਹੈ। ਪਿਤਾ ਦਾ ਨਾਮ ਸਰਦਾਰ ਮੰਗਲ ਸਿੰਘ, ਮਾਤਾ ਦਾ ਨਾਮ ਮਹਿਤਾਬ ਕੌਰ ਸੀ। ਇਹਨਾਂ ਦੀ ਇੱਕ ਛੋਟੀ ਭੈਣ ਸੀ ਧੰਨ ਕੌਰ, ਠੀਕ ਹੈ ਬੇਟੇ। ਦੋ ਭੈਣ ਭਰਾ ਸੀਗੇ ਇਹ। ਤੇ ਕਰਤਾਰ ਸਿੰਘ ਸਰਾਭਾ ਬੇਟੇ ਰੱਜੇ ਪੁੱਜੇ ਘਰ 'ਚ ਪੈਦਾ ਹੋਇਆ ਸੀਗਾ। ਬਹੁਤ ਵਧੀਆ ਘਰ ਸੀ ਇਹਨਾਂ ਦਾ ਤੇ ਖਾਨਦਾਨ ਵਧੀਆ ਸੀਗਾ, ਚੰਗੀ ਜ਼ਮੀਨ ਸੀਗੀ। ਪਰ ਜਿਹੜਾ ਇਹਨਾਂ ਦਾ ਬਾਪ ਸੀਗਾ, ਪਿਤਾ ਸੀਗਾ ਮੰਗਲ ਸਿੰਘ, ਉਹ ਛੋਟੀ ਉਮਰ 'ਚ ਬੇਟੇ ਉਹਦੀ ਮੌਤ ਹੋ ਗਈ। ਸੋ ਦਾਦਾ ਜੀ ਜਿਹੜੇ ਬਦਨ ਸਿੰਘ ਸੀਗੇ, ਉਹਨਾਂ ਨੇ ਫਿਰ ਪਾਲਣ ਪੋਸ਼ਣ ਕੀਤਾ। ਕਿਹਦਾ ਭਲਾ? ਕਰਤਾਰ ਸਿੰਘ ਸਰਾਭੇ ਦਾ। ਪੰਜਵੀਂ ਤੱਕ ਦੀ ਵਿੱਦਿਆ ਸਕੂਲ ਚੋਂ ਪ੍ਰਾਪਤ ਕੀਤੀ ਸਰਾਭੇ ਪਿੰਡ ਚੋਂ। ਉਦੋਂ ਬਾਅਦ ਲੁਧਿਆਣੇ ਚਲਾ ਗਿਆ ਬੇਟੇ। ਲੁਧਿਆਣੇ ਦਸਵੀਂ ਕਲਾਸ ਤੱਕ ਵਿੱਦਿਆ ਪ੍ਰਾਪਤ ਕੀਤੀ ਤੇ ਉਦੋਂ ਬਾਅਦ ਇਹਨਾਂ ਦਾ ਚਾਚਾ ਜੀ ਉੜੀਸਾ ਦੇ ਵਿੱਚ, ਉੜੀਸਾ ਸਾਡੀ ਇੱਕ ਸਟੇਟ ਹੈ, ਜਾਣਦੇ ਹੋ? ਆਹ ਨਕਸ਼ਾ ਦੇਖਿਆ ਹੋਊਗਾ। ਉੱਥੇ ਇਹਦਾ ਚਾਚਾ ਨੌਕਰੀ ਕਰਦਾ ਸੀ, ਫਿਰ ਉੱਥੇ ਚਲਾ ਗਿਆ। ਉੱਥੇ ਜਾ ਕੇ ਇਹਨੇ ਦਸਵੀਂ ਪਾਸ ਕੀਤੀ ਸੀਗੀ। ਇੱਥੋਂ ਛੱਡ ਗਿਆ ਸੀ, ਉੱਥੇ ਕਰ ਲਈ ਸੀ ਜਾ ਕੇ। ਤੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਸਰਾਭਾ ਹੈ ਬੇਟੇ, ਇਹਨੇ ਉੱਚੀ ਪੜ੍ਹਾਈ ਵਾਸਤੇ, ਵਧੀਆ ਪੜ੍ਹਾਈ ਵਾਸਤੇ, ਕਿਉਂਕਿ ਖਾਂਦਾ ਪੀਂਦਾ ਪਰਿਵਾਰ ਸੀਗਾ, ਵਧੀਆ ਪਰਿਵਾਰ ਸੀਗਾ, ਦਾਦਾ ਚਾਹੁੰਦਾ ਸੀਗਾ ਵੀ ਮੇਰਾ ਬੱਚਾ ਜਿਹੜਾ ਵਧੀਆ ਪੜ੍ਹਾਈ ਕਰਕੇ ਵੱਡਾ। ਸੋਲਾਂ ਸਾਲ ਦੀ ਉਮਰ ਦੇ ਵਿੱਚ ਇਹ ਬੰਦਾ ਬੇਟੇ ਅਮਰੀਕਾ ਚੱਲ ਪਿਆ ਇੱਥੋਂ। ਕਿੱਥੇ ਚੱਲ ਪਿਆ? ਅਮਰੀਕਾ। ਅਮਰੀਕਾ ਪਹੁੰਚ ਗਿਆ ਬੇਟੇ। ਜਦੋਂ ਅਮਰੀਕਾ ਜਹਾਜ਼ 'ਚ ਉਤਰਿਆ, ਇਹਨਾਂ ਜਿਹੜੇ ਭਾਰਤ ਤੋਂ ਲੋਕ ਜਾਂਦੇ ਸੀ ਅਮਰੀਕਾ ਵਾਲੇ, ਉਹਨਾਂ ਰੋਕ ਲਿਆ ਸੀਗਾ ਇਹਨੂੰ। ਇਹਨੂੰ ਪੁੱਛੇ ਵੀ ਕਾਕਾ, ਤੂੰ ਕਿੱਥੋਂ ਆਇਆ? ਉਹ ਕਹਿਣ ਲੱਗਾ ਵੀ ਮੈਂ ਹਿੰਦੁਸਤਾਨ ਤੋਂ ਆਇਆ। ਕਿਉਂਕਿ ਕਿਉਂ ਰੋਕਿਆ ਜਾਂਦਾ ਸੀ? ਹਿੰਦੁਸਤਾਨ ਦੇ ਲੋਕ ਬਗਾਵਤ ਕਰਦੇ ਸੀ ਨਾ ਬੇਟੇ ਅੰਗਰੇਜ਼ਾਂ ਦੇ ਖਿਲਾਫ। ਉਹਨਾਂ ਨੂੰ ਇਉਂ ਸੀ ਵੀ ਇੱਥੇ ਆ ਕੇ ਕੋਈ ਇਹੋ ਜਿਹੀ ਗੱਲ ਨਾ ਹੋ ਜੇ, ਠੀਕ ਹੈ ਨਾ? ਤੇ ਉਹ ਕਹਿੰਦਾ ਜੀ ਮੈਂ ਪੜ੍ਹਨ ਵਾਸਤੇ ਆਇਆ। ਕਹਿੰਦਾ ਅਸੀਂ ਤੈਨੂੰ ਜੇ ਵਾਪਸ ਭੇਜ ਦਈਏ? ਉਹ ਕਹਿੰਦਾ ਜੀ ਭੇਜ ਦਿਓ ਵਾਪਸ, ਪਰ ਮੈਂ ਫਿਰ ਪੜ੍ਹਾਈ ਬਿਨਾਂ ਰਹਿ ਜਾਊਂਗਾ, ਤੇ ਜੇ ਮੈਂ ਪੜ੍ਹ ਕੇ ਅਫਸਰ ਲੱਗ ਗਿਆ, ਤੁਹਾਡਾ ਵੀ ਨਾਂ ਉੱਚਾ ਹੋਊਗਾ, ਮੇਰੇ ਦੇਸ਼ ਦਾ ਨਾਂ ਵੀ ਉੱਚਾ ਹੋਊਗਾ। ਇਹਨਾਂ ਨੂੰ ਆਗਿਆ ਮਿਲ ਗਈ ਬੇਟੇ, ਠੀਕ ਹੈ। ਉੱਥੇ ਬਰਕਲੇ ਯੂਨੀਵਰਸਿਟੀ ਦਾਖਲਾ ਮਿਲ ਗਿਆ ਇਹਨੂੰ। ਕਿੱਥੇ?
ਬਰਕਲੇ ਯੂਨੀਵਰਸਿਟੀ ਦਾ ਨਾਮ ਹੈ ਬੇਟੇ, ਉੱਥੇ ਦਾਖਲਾ ਮਿਲ ਗਿਆ। ਹੁਣ ਬੇਟੇ ਮੈਂ ਤੁਹਾਨੂੰ ਦੱਸਾਂ ਵੀ ਜ਼ਿੰਦਗੀ 'ਚ ਮੋੜ ਕਦੋਂ ਆਉਂਦੇ, ਜ਼ਿੰਦਗੀ ਕਦੋਂ ਬਦਲੀ। ਗਿਆ ਪੜ੍ਹਨ ਸੀ, ਪਰ ਉੱਥੇ ਜਾ ਕੇ ਦੇਸ਼ ਭਗਤ ਬਣ ਗਿਆ। ਕੀ ਬਣ ਗਿਆ? ਦੇਸ਼ ਭਗਤ। ਉਹ ਕਿਵੇਂ ਬਣਿਆ ਬੇਟੇ? ਕਹਿੰਦੇ ਉਹ ਅਮਰੀਕਾ ਦੇ ਵਿੱਚ ਜਿਹੜੇ ਭਾਰਤ ਤੋਂ ਲੋਕ ਜਾਂਦੇ ਸੀ, ਉਹਨਾਂ ਦੇ ਖਿਲਾਫ ਬੜੇ ਵਿਤਕਰਾ ਕਰਦੇ ਸੀ ਲੋਕ, ਨਫ਼ਰਤ ਕਰਦੇ ਸੀ ਸਾਨੂੰ ਕਾਲੇ ਲੋਕਾਂ ਨੂੰ, ਸਾਨੂੰ ਕਾਲੇ ਕਹਿੰਦੇ ਸੀ ਉਹ, ਬਲੈਕ ਆ ਗਏ ਇਹ, ਫਿਰ ਕਿੱਥੋਂ ਆ ਗਏ ਚੱਲ ਕੇ, ਠੀਕ ਹੈ ਨਾ। ਉਹ ਲੋਕ ਹੋ- ਅਹ ਹੋਟਲ ਦੇ ਅੰਦਰ ਬਹਿ ਕੇ ਖਾਣਾ ਖਾਂਦੇ ਸੀ ਤੇ ਸਾਡੇ ਲੋਕ ਬਾਹਰ ਖਾਣਾ ਖਾਂਦੇ ਸੀਗੇ। ਉੱਥੇ ਸਰਾਭੇ ਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਵਿਤਕਰਾ ਹੋ ਰਿਹਾ ਸਾਡੇ ਭਾਰਤੀਆਂ ਨਾਲ। ਪੜ੍ਹਾਈ ਛੱਡਤੀ ਤੇ ਕਿਹਦੇ ਕੰਮ ਪੈ ਗਿਆ ਬੇਟੇ? ਦੇਸ਼ ਭਗਤੀ ਵਾਲੇ ਕੰਮ 'ਚ ਪੈ ਗਿਆ। ਉੱਥੇ ਫਿਰ ਇੱਕ ਪਾਰਟੀ ਬਣੀ, ਗਦਰ ਪਾਰਟੀ। ਕਿਹੜੀ? ਪਾਰਟੀ। ਸੁਣਿਆ ਕਦੇ? ਹਾਂਜੀ। ਹਾਂ, ਤੁਹਾਨੂੰ ਪਤਾ ਹੈ। ਔਰ ਗਦਰ ਅਖਬਾਰ ਵੀ ਨਿਕਲਿਆ। ਜਿਹੜਾ ਗਦਰ ਅਖਬਾਰ ਸੀ ਬੇਟੇ, ਕੌਣ ਕੱਢਦਾ ਸੀ? ਕਰਤਾਰ ਸਿੰਘ ਸਰਾਭਾ। ਨਾਲੇ ਉਦੋਂ ਛਾਪੇਖਾਨੇ ਨਹੀਂ ਸੀ, ਅੱਜ ਵਾਲਾ ਕੰਮ ਨਹੀਂ ਸੀ, ਠੀਕ ਹੈ। ਪਹਿਲਾਂ ਅਖਬਾਰ ਤਿਆਰ ਕਰਨਾ, ਫਿਰ ਸਾਈਕਲ ਤੇ ਧਰ ਕੇ ਵੰਡ ਕੇ ਆਉਣਾ, ਇਹ ਸਾਰਾ ਕੰਮ ਸਰਾਭਾ ਕਰਦਾ ਸੀ। ਕੀ ਕਹਿ ਰਿਹਾ ਸੀਗਾ? ਵੀ ਅਸੀਂ ਆਜ਼ਾਦ ਹੋਣਾ ਹੈ। ਉੱਥੇ ਬਹੁਤ ਵੱਡੀ ਸੋਹਣ ਸਿੰਘ ਭਕਨਾ ਦੀ ਅਗਵਾਈ ਦੇ ਵਿੱਚ ਗਦਰ ਪਾਰਟੀ ਬਣੀ ਬੇਟੇ, ਠੀਕ ਹੈ। ਉਸ ਪਾਰਟੀ ਨੇ ਵਰਕਰ ਤਿਆਰ ਕੀਤੇ ਤੇ ਸਰਾਭਾ ਫਿਰ ਹੌਲੀ ਹੌਲੀ ਕੀ ਹੋਇਆ, ਆਪਣੇ ਦੇਸ਼ ਆ ਗਿਆ, ਠੀਕ ਹੈ। ਵੀ ਆਪਾਂ ਸਾਰੇ ਆਪਣੇ ਦੇਸ਼ ਭਾਰਤ ਚੱਲੋ, ਉੱਥੇ ਜਾ ਕੇ ਅੰਗਰੇਜ਼ਾਂ ਦੇ ਖਿਲਾਫ ਕੀ ਕਰਾਂਗੇ? ਬਗਾਵਤ ਕਰਾਂਗੇ, ਬਗਾਵਤ ਕਰਾਂਗੇ, ਲੜਾਈ ਕਰਾਂਗੇ। ਉਹ ਸਾਡੇ ਭਾਰਤ 'ਚ ਕਿਉਂ ਬੈਠੇ ਨੇ, ਉਹਨੂੰ ਉਹ ਕਰਾਂਗੇ। ਇੱਥੇ ਆ ਕੇ ਬੇਟੇ ਸਰਾਭੇ ਦਾ ਕੰਮ ਨਹੀਂ ਮੁੱਕਿਆ। ਘਰ ਘਰ ਜਾਣਾ, ਰਾਤਾਂ ਨੂੰ ਜਾਣਾ, ਫੌਜੀਆਂ ਨੂੰ ਮਿਲਣਾ, ਲੋਕਾਂ ਨੂੰ ਮਿਲਣਾ, ਠੀਕ ਹੈ ਨਾ, ਔਰ ਸਮਝਾਉਣਾ ਵੀ ਸਾਡਾ ਸ਼ੋਸ਼ਣ ਹੋ ਰਿਹਾ ਹੈ, ਠੀਕ ਹੈ ਨਾ ਬੇਟੇ। ਜਿਹੜਾ ਜਿਹੜੀ ਆਜ਼ਾਦੀ ਅੱਜ ਸਾਨੂੰ ਮਿਲੀ ਹੈ ਬੇਟੇ, ਔਖੀ ਮਿਲੀ ਹੈ ਬਹੁਤ ਸਾਨੂੰ। ਬਹੁਤ ਨੌਜਵਾਨਾਂ ਨੇ ਇਹਦੇ ਲਈ ਜਾਨਾਂ ਦਿੱਤੀਆਂ ਨੇ, ਸਮਝ ਗਏ ਤੁਸੀਂ? ਹਾਂ, ਤੇ ਇੱਥੇ ਆ ਕੇ ਕੀ ਹੋ ਜਾਂਦਾ ਬੇਟੇ? ਇੱਥੇ ਆ ਕੇ ਉਹਨਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਛਾਉਣੀਆਂ 'ਚ ਹੀ ਜਾਇਆ ਕਰਾਂਗੇ, ਜਿਹੜੇ ਪੰਜਾਬ ਦੇ ਫੌਜੀ ਨੇ ਉਹਨਾਂ ਨੂੰ ਤਿਆਰ ਕਰਾਂਗੇ। ਪੰਜਾਬ ਦੇ ਫੌਜੀ ਅੰਗਰੇਜ਼ਾਂ ਦੀ ਨੌਕਰੀ ਕਰਦੇ ਸੀ ਤੇ ਸਾਡੇ ਲੋਕਾਂ ਨੂੰ ਇਹ ਮਾਰਦੇ ਸੀ। ਪੰਜਾਬ ਦੇ ਲੋਕ ਸਾਡੇ ਲੋਕਾਂ ਨੂੰ ਮਾਰਦੇ ਸੀ ਕਿ ਦੇਖੋ, ਉਹ ਕਿਉਂ ਨੌਕਰੀ ਕਰਦੇ ਸੀ? ਕਿਹਦੀ ਨੌਕਰੀ ਕਰਦੇ ਸੀ ਭਲਾ? ਅੰਗਰੇਜ਼। ਤਾਂ ਹੀ ਮਾਰਦੇ ਸੀ ਨਾ ਉਹ। ਤੇ ਉਹਨਾਂ ਨੂੰ ਸਮਝਾਇਆ। ਫਿਰ ਇਹਨਾਂ ਨੇ ਬਗਾਵਤ ਦਾ ਦਿਨ ਲੱਗ ਕੇ ਇੱਕੀ ਫਰਵਰੀ। ਪਰ ਬਹੁਤ ਭੈੜੀ ਗੱਲ ਹੋਈ ਬੇਟੇ, ਇਹਨਾਂ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਆ ਗਏ ਜਿਹੜੇ ਨਹੀਂ ਸਨ ਚਾਹੁੰਦੇ ਵੀ ਅੱਗੇ ਵਧੇ। ਉਹਨਾਂ ਨੇ ਚੁਗਲੀ ਕਰਤੀ ਜਾ ਕੇ। ਚੁਗਲੀ ਕਰਨ ਤੋਂ ਬਾਅਦ ਕੀ ਹੋਇਆ ਬੇਟੇ? ਸਾਰੇ ਬੰਦੇ ਫੜੇ ਗਏ। ਸਰਾਭਾ ਬਚ ਕੇ ਨਿਕਲ ਗਿਆ ਇੱਥੋਂ, ਠੀਕ ਹੈ। ਸਰਾਭਾ ਬਚ ਕੇ ਥੋੜ੍ਹਾ ਜਿਹਾ ਪਰਾਂ ਨੂੰ ਨਿਕਲ ਗਿਆ ਪਾਕਿਸਤਾਨ ਵਾਲੇ ਪਾਸੇ ਨੂੰ। ਉਹ ਉਧਰ ਉਧਰ ਫਿਰਦਾ ਰਿਹਾ, ਚਾਰ ਮਹੀਨਿਆਂ ਬਾਅਦ ਵਾਪਸ ਆਇਆ। ਤੇ ਇੱਕ ਬੰਦਾ ਸੀਗਾ ਬੇਟੇ ਰਸਾਲਦਾਰ ਗੰਡਾ ਸਿੰਘ, ਫਿਰ ਉਸ ਬੰਦੇ ਨੇ ਲਾਲਚ ਦੇ ਵਿੱਚ ਆ ਕੇ ਸਰਾਭੇ ਨੂੰ ਫੜਾਤਾ। ਤੇ ਅੰਗਰੇਜ਼ਾਂ ਨੇ ਦੋ ਕੇਸ ਬਣਾਏ ਤੇ ਕੀ ਬਣਾਏ? ਦੋ ਕੇਸ, ਵੀ ਸਾਡੇ ਖਿਲਾਫ ਇਹ ਬਗਾਵਤ ਕਰਦਾ ਹੈ, ਇਸ ਕਰਕੇ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਪੇਸ਼ੀਆਂ ਚੱਲੀਆਂ ਨੇ ਬੇਟੇ, ਫਾਂਸੀ ਦੀ ਸਜ਼ਾ ਹੋਈ ਹੈ। ਕਿਉਂਕਿ ਸਮਾਂ ਬਹੁਤਾ ਹੋ ਗਿਆ, ਤੁਹਾਨੂੰ ਮੈਂ ਬਹੁਤਾ ਟਾਈਮ ਨਹੀਂ ਲਾਉਣਾ ਚਾਹੁੰਦਾ। ਤੇ ਫਾਂਸੀ ਹੋਈ ਹੈ। ਫਾਂਸੀ ਵਾਸਤੇ ਬੇਟੇ ਅੰਤਿਮ ਇੱਛਾ ਪੁੱਛੀ ਹੈ ਵੀ ਅੰਤਿਮ ਇੱਛਾ ਕੀ ਤੇਰੀ? ਸਰਾਭੇ ਨੂੰ ਕਿਹਾ ਵੀ ਜੇ ਤੂੰ ਹੁਣ ਵੀ ਮੰਨ ਜੇ ਤੈਨੂੰ ਛੱਡਿਆ ਜਾ ਸਕਦਾ ਹੈ। ਉਹ ਕਹਿੰਦਾ, ਨਹੀਂ ਜੀ, ਮੈਨੂੰ ਛੇਤੀ ਫਾਂਸੀ ਦਿਓ, ਮੈਂ ਛੇਤੀ ਜਨਮ ਲਊਂਗਾ ਦੁਬਾਰਾ, ਔਰ ਕਿਹਦੇ ਖਾਤਰ ਲੜੂੰਗਾ? ਦੇਸ਼ ਦੇ ਖਾਤਰ। ਦੁਬਾਰਾ ਫਿਰ ਮੈਂ ਗੱਭਰੂ ਹੋ ਕੇ ਦੇਸ਼ ਖਾਤਰ ਲੜੂੰਗਾ। ਸੋ ਇਹਨਾਂ ਨੂੰ ਬੇਟੇ ਅੱਜ ਦੇ ਦਿਨ ਫਾਂਸੀ ਦਿੱਤੀ ਗਈ ਸੀ ਉੱਨੀ ਸੌ ਪੰਦਰਾਂ ਦੇ ਵਿੱਚ, ਠੀਕ ਹੈ। ਤੇ ਬੇਟਾ ਮੈਂ ਤੁਹਾਨੂੰ ਇਹੀ ਦੱਸਿਆ, ਦੇਖੋ ਕਿੰਨੇ ਲੋਕਾਂ ਨੇ, ਗੱਭਰੂ ਨੌਜਵਾਨਾਂ ਨੇ, ਇਕੱਤੀ ਸਾਲ ਦੀ ਉਮਰ ਦੇ ਵਿੱਚ ਭਗਤ ਸਿੰਘ ਚਲਾ ਗਿਆ, ਉੱਨੀ ਸਾਲ ਦੀ ਉਮਰ ਦੇ ਵਿੱਚ ਸਰਾਭਾ ਚਲਾ ਗਿਆ, ਹੋਰ ਅਣਗਿਣਤ ਲੋਕ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਠੀਕ ਹੈ। ਉਹਨਾਂ ਦੇ ਇਤਿਹਾਸ ਹੈ ਜਿਹੜੇ ਪੜ੍ਹਿਆ ਕਰੋ, ਹੈ ਗੁਰੂਆਂ ਦੇ ਇਤਿਹਾਸ ਪੜ੍ਹਿਆ ਕਰੋ। ਆ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਹੈ, ਇਹ ਵੀ ਬਹੁਤ ਵਧੀਆ ਇਤਿਹਾਸ ਹੈ, ਠੀਕ ਹੈ। ਇਹ ਉਦਾਹਰਨ ਕਿਤੇ ਮਿਲਦੀ ਨਹੀਂ ਹੈਗੀ। ਤੇ ਤੁਸੀਂ ਪੇਪਰ ਦੇਣ ਆਏ, ਤੁਹਾਡਾ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬੇਟੇ, ਠੀਕ ਹੈ। ਤੇ ਸਾਰੇ ਬੱਚਿਆਂ ਨੂੰ ਆਰਾਮ ਨਾਲ ਹੌਲੀ ਹੌਲੀ ਘਰੇ ਨੂੰ ਜਾਣਾ ਹੈ। ਤੇਈ ਤਰੀਕ ਨੂੰ ਚਾਰ ਵਜੇ ਸ਼ਾਮ ਨੂੰ ਤੁਹਾਡਾ ਰਿਜ਼ਲਟ ਹੋਊਗਾ।